ਦਾ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਿਲਾਉਂਦਾ ਸੀ ਐਵੇਂ ਦਾ ਕਰਕੇ ਸਿਰ ਮਾਰ ਕੇ ਨਿਲਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਨਿਲਾਇਆ 40 ਪਿੰਨਿੰਗ ਦਿੱਤਾ ਦਿੱਤਾ ਇਹ ਤਾਂ ਕਿ ਬੱਚੇ ਨੂੰ ਨਿਲਾਇ ਨਾਉਂਦਾਂ ਆਪਣੇ ਬਾਪ ਨੂੰ ਮੇਰੀ ਮੈਂ ਤੇ ਸਾਰੇ ਨੂੰ ਤੁਸੀਂ ਆਪਣੇ ਮਾ ਬਾਪ ਨੂੰ ਬਣੇ ਦਾ ਖਿਆਲ ਰੱਖੋ ਆਪਣੇ ਬਾਪਾਂ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੀ ਵਾਲਾ ਮਨੀ ਸ ਆਪਣੇ ਮਾਵਾ ਦਾ ਖਿਆਲ ਰੱਖੋ ਤੁਸੀਂ ਇਹ ਕਦੀ ਮਨੀ ਉਹ ਨਾ ਮੇ ਕਦੀ ਉੱਚੀ ਵਾਲਾ ਬੋਲੋ ਇਹ ਮੈਨੂੰ ਉੱਚੀ ਵਾਲਾ ਬੋਲੋ ਜਿਕੜਾ ਬਣਾ ਬਣਾਉਣਾ ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਪਰ ਮੈਂ ਜੇ ਮਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਵਾ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੁੱਲੂਗਾ ਉਹ ਰੁੱਲੂ ਕਾਉਂ ਦਿੱਤ ਲੱਗੀ ਨਹੀਂ ਹੋ ਸਕਦੀ ਕਦੀ ਕਿਨੇ ਆਪਣੇ ਮਾਵਾ ਬਣ ਤੇ ਆਪਣੇ ਮਾਪਿਆਂ ਦਾ ਦਰਸ਼ਨ ਨਹੀਂ ਲੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅੱਜ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਕਿਹਨੇ ਐਂਡਾ ਮੀਡੀਆ ਕਢਾ ਸਾਰੇ ਕਲਾਕਾਰ ਖੜੇ ਆ ਕਿਹਨੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪਿਆਂ ਦੀ ਠੰਡੀ ਹਵਾ ਲਈ ਹੈ ਉਹਨਾਂ ਦੀਆਂ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਣਾ ਮਾਪੇ ਜੀ ਸਾਡਾ ਆ ਸ਼ਾਨ ਚਾ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ